ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜਿਵੇਂ ਕਿ ਪਾਕਿਸਤਾਨ ਨਾਲ ਜੋ ਇੰਡੀਆ ਦੀ ਜੰਗ ਲੱਗ ਚੁੱਕੀ ਤੇ ਜਿਹਦੇ ਵਿੱਚ ਕਿ ਸਾਡੇ ਪੰਜਾਬ ਦੇ ਜਿਹੜੇ 26 ਮਾਰੇ ਗਏ ਸੀ ਬੇਕਸੂਰ ਲੋਕ ਪਹਿਲਗਾਮ ਦੇ ਵਿੱਚ, ਉਹਨਾਂ ਦਾ ਬਦਲਾ ਲਿਆ ਭਾਰਤ ਨੇ। ਤਾਂ ਹੁਣ ਤੁਹਾਨੂੰ ਜੇ ਦੱਸੀਏ, ਪਾਕਿਸਤਾਨ ਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਪਾਕਿਸਤਾਨ। ਕਈ ਜਗ੍ਹਾ ਤੇ ਦੱਸਿਆ ਜਾਂਦਾ ਵੀ ਪੰਜਾਬ ਦੇ ਵਿੱਚ ਜਿਹੜੇ ਕਈ ਮੰਨ ਕੇ ਚਲੋ ਜ਼ਿਲ੍ਹਿਆਂ ਦੇ ਵਿੱਚ, ਜੇ ਗੱਲ ਕਰੀਏ ਆਪਾਂ ਚੰਡੀਗੜ੍ਹ, ਕਪੂਰਥਲਾ ਹਾਊਸ ਤੇ ਜਿਹੜਾ ਮੰਨ ਕੇ ਚਲੋ ਬਠਿੰਡਾ ਦੇ ਨਾਲ ਇੱਕ ਪਿੰਡ ਤੁੰਗਵਾਲੀ ਦੀ, ਉਹ ਹੁਣ ਦੀਆਂ ਤਾਜ਼ੀਆਂ ਖਬਰਾਂ ਜਿਹੜਾ ਕਿ ਰਾਤ ਇੱਕ ਘਟਨਾ ਵਾਪਰੀ ਆ। ਕਈ ਸ਼ਹਿਰਾਂ ਪਿੰਡਾਂ ਦੇ ਵਿੱਚ ਮਿਸਾਲਾਂ ਡਿੱਗੀਆਂ ਗਈਆਂ, ਕਈ ਥਾਵਾਂ ਤੇ ਨੁਕਸਾਨ ਹੋਇਆਗਾ। ਤੇ ਜੇ ਹੁਣ ਗੱਲ ਦੱਸੀਏ ਪਾਕਿਸਤਾਨ ਦੀ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਕਿਉਂਕਿ ਸਾਡੇ ਆਰਮੀ ਦੇ ਨੌਜਵਾਨਾਂ ਨੇ ਇੱਕ ਬਦਲਾ ਲਿਆ ਸੀ ਜਿਹੜਾ ਕਿ ਅੱਤਵਾਦੀਆਂ ਨੇ ਸਾਡੇ ਬੇਕਸੂਰ 26 ਮਾਰੇ ਗਏ ਸੀ ਜਿਹੜੇ ਬੇਕਸੂਰ ਲੋਕ, ਤਾਂ ਜਿਹੜੇ ਘੁੰਮਣ ਗਏ ਸੀ ਇੱਕ ਪਹਿਲਗਾਮ ਦੇ ਵਿੱਚ, ਤਾਂ ਉਹਨਾਂ ਦਾ ਇੱਕ ਬਦਲਾ ਲਿਆ ਸੀ, ਨਾ ਕਿ ਕਿਸੇ ਆਮ ਨਾਗਰਿਕ ਤੇ ਕੋਈ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ, ਉੱਥੋਂ ਦੀ ਆਰਮੀ ਨੂੰ ਨੁਕਸਾਨ ਪਹੁੰਚਾਇਆ, ਕਿਉਂਕਿ ਜਿਹੜੇ ਅੱਤਵਾਦੀਆਂ ਦੇ ਅੱਡੇ ਸੀ, ਨੌ ਅੱਡੇ ਉਹ ਉਡਾਏ ਆ, ਨਾ ਕਿ ਕਿਸੇ ਬੇਕਸੂਰ ਦੀ ਕਿਸੇ ਦੀ ਜਾਨ ਲਈ ਆ। ਤੇ ਇਹ ਕਰ ਕੀ ਰਹੇ ਆ, ਕਈ ਸਾਡੇ ਸ਼ਹਿਰਾਂ ਪਿੰਡਾਂ ਦੇ ਵਿੱਚ ਦੱਸਿਆ ਜਾਂਦਾ ਕਿ 15 ਤੋਂ ਜ਼ਿਆਦਾ ਜਗ੍ਹਾ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ, ਪਰ ਕੋਸ਼ਿਸ਼ ਦੇ ਵਿੱਚ ਕਾਮਯਾਬ ਨਹੀਂ ਰਹੇ, ਪਰ ਨੁਕਸਾਨ ਕਈ ਜਗ੍ਹਾ ਤੇ ਹੋਇਆ ਮਿਸਾਲਾਂ ਡਿੱਗਣ ਦੇ ਕਾਰਨ। ਤਾਂ ਪਹਿਲਾਂ ਤੁਹਾਨੂੰ ਹੁਣ ਜਿਹੜੀਆਂ ਰਾਤ ਦੀਆਂ ਖਬਰਾਂ ਸੁਣਾ ਦਈਏ, ਤੁੰਗਵਾਲੀ ਖੇਤਾਂ ਦੇ ਵਿੱਚ ਜਿਹੜੀ ਇੱਕ ਮਿਸਾਲ ਡਿੱਗੀ ਆ, ਤਾਂ ਉਹ ਪਹਿਲਾਂ ਵੀਡੀਓ ਸੁਣੋ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਖੇਤਾਂ ਦੇ ਵਿੱਚ ਬਲਾਸਟ ਹੋਇਆ ਹੈ। ਇਸ ਵੇਲੇ ਦੀ ਖਬਰ ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਬਠਿੰਡਾ ਤੋਂ ਇੱਕ ਪਾਸੇ ਜਿੱਥੇ ਭਾਰਤ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਤਲਖੀ ਵਧੀ ਹੋਈ ਹੈ, ਉੱਥੇ ਹੀ ਬਠਿੰਡਾ ਦੇ ਤੁੰਗਵਾਲੀ ਦੇ ਨੇੜੇ ਧਮਾਕੇ ਦੀਆਂ ਖਬਰਾਂ ਆ ਰਹੀਆਂ ਨੇ। ਤੁੰਗਵਾਲੀ ਦੇ ਖੇਤਾਂ ਦੇ ਵਿੱਚ ਬਲਾਸਟ ਹੋਇਆ ਹੈ। ਹਾਲਾਂਕਿ ਜਾਂਚ ਕੀਤੀ ਜਾ ਰਹੀ ਹੈ ਬਲਾਸਟ ਕਿਸ ਚੀਜ਼ ਦਾ ਸੀ। ਔਰ ਬਠਿੰਡਾ ਤੋਂ ਇਹ ਖਬਰ ਹੈ ਇਸ ਵੇਲੇ ਦੀ, ਜਿੱਥੇ ਤੁੰਗਵਾਲੀ ਦੇ ਨੇੜੇ ਧਮਾਕੇ ਦੀ ਜਾਣਕਾਰੀ ਮਿਲ ਰਹੀ ਹੈ। ਭਾਰਤ ਪਾਕਿਸਤਾਨ ਦੇ ਵਿਚਾਲੇ ਲਗਾਤਾਰ ਤਣਾਅ ਵਧਿਆ ਹੋਇਆ ਹੈ ਔਰ ਪਾਕਿਸਤਾਨ ਲਗਾਤਾਰ ਭਾਰਤ ਦੇ ਉੱਪਰ ਫਾਇਰਿੰਗ ਕਰ ਰਿਹਾ ਹੈ ਜੰਮੂ ਕਸ਼ਮੀਰ ਵਾਲੇ ਪਾਸੇ, ਨਾਲ ਹੀ ਪੰਜਾਬ ਕਿਉਂਕਿ ਸਰਹੱਦੀ ਸਟੇਟ ਹੈ ਤਾਂ ਇਸ ਦੇ ਉੱਪਰ ਵੀ ਜਿਹੜਾ ਨਿਸ਼ਾਨਾ ਹੈ ਉਹ ਬਣਾਇਆ ਜਾ ਰਿਹਾ ਹੈ। ਧਮਾਕੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ। ਇਹ ਰਾਹਤ ਭਰੀ ਜ਼ਰੂਰ ਖਬਰ ਹੈ ਕਿਉਂਕਿ ਬਠਿੰਡਾ ਤੋਂ ਖਬਰ ਸੀ ਜਿੱਥੇ ਤੁੰਗਵਾਲੀ ਨੇੜੇ ਧਮਾਕਾ ਹੁੰਦਾ ਹੈ, ਪਰ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਬਠਿੰਡਾ ਦੇ ਤੁੰਗਵਾਲੀ ਦੇ ਨੇੜੇ ਧਮਾਕੇ ਦੀ ਜਾਣਕਾਰੀ ਮਿਲ ਰਹੀ ਹੈ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ ਹੈ, ਜਾਂਚ ਲਗਾਤਾਰ ਜਾਰੀ ਹੈ। ਖੇਤਾਂ ਦੇ ਵਿੱਚ ਬਲਾਸਟ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ।
ਹਾਂਜੀ, ਜਿਵੇਂ ਕਿ ਇਹ ਜਦੋਂ ਦੀ ਜੰਗ ਲੱਗੀ ਆ ਪਾਕਿਸਤਾਨ ਨਾਲ ਇੰਡੀਆ ਦੀ, ਤਾਂ ਉਦੋਂ ਦੇ ਕਈ ਘਟਨਾਵਾਂ ਵਾਪਰ ਰਹੀਆਂ, ਕਿਉਂਕਿ ਜੇ ਗੱਲ ਕਰੀਏ ਕਈ ਸ਼ਹਿਰਾਂ ਪਿੰਡਾਂ ਦੇ ਵਿੱਚ, ਜਿਵੇਂ ਮੈਂ ਨਾਮ ਲੈ ਹੀ ਦਿੱਤੇ, ਤਾਂ ਘੱਟੋ ਘੱਟ 15 ਸ਼ਹਿਰ ਪਿੰਡਾਂ ਦੇ ਵਿੱਚ ਇਹ ਜੋ ਇਹਨਾਂ ਨੇ ਆਪਣੇ ਵੱਲੋਂ ਹਰਕਤ ਕੀਤੀ ਗਈ ਆ। ਜੇ ਹੁਣ ਗੱਲ ਕਰੀਏ ਲੜਾਈ ਜੰਗ ਦੀ, ਲੜਾਈ ਨੂੰ ਕੋਈ ਨਹੀਂ ਚਾਹੁੰਦਾ ਵੀ ਜੰਗ ਲੱਗੇ ਪਾਕਿਸਤਾਨ ਨਾਲ, ਕਿਉਂਕਿ ਇਹਦੇ ਵਿੱਚ ਆਮ ਜਿਹੜੇ ਲੋਕ ਆ, ਆਮ ਨਾਗਰਿਕ ਆ, ਸਾਰਿਆਂ ਨੂੰ ਨੁਕਸਾਨ ਆ, ਉਧਰ ਪਾਕਿਸਤਾਨ ਵਾਲਿਆਂ ਨੂੰ ਵੀ, ਇੱਧਰ ਇੰਡੀਆ ਵਾਲਿਆਂ ਨੂੰ ਵੀ। ਜੇ ਗੱਲ ਕਰੀਏ ਹੁਣ ਕਈ ਵਾਰ ਜੰਗ ਜਿਹੜੀ ਲੱਗੀ ਵੀ ਆ ਪਾਕਿਸਤਾਨ ਨਾਲ, ਹਰ ਵਾਰ ਸਾਹਮਣਾ ਪਾਕਿਸਤਾਨ ਨੂੰ ਕਰਨਾ ਪਿਆ।
ਕਿਉਂਕਿ ਉਧਰਲੀ ਉਨੀ ਫੌਜ ਤੇ ਨਾ ਉਧਰਲੀ ਉਨੀ ਆਬਾਦੀ ਤੇ ਸਾਡੀ ਉਨੀ ਫੌਜ, ਉਧਰਲੀ ਤਾਂ ਆਬਾਦੀ ਉਨੀ ਕੁ। ਤਾਂ ਜੇ ਗੱਲ ਕਰੀਏ ਸਿਰਫ ਪਾਕਿਸਤਾਨ ਹਿੰਦੁਸਤਾਨ ਦੇ ਸਾਹਮਣੇ ਸਿਰਫ ਛੋਟਾ ਜਿਹਾ ਇੱਕ ਟੁਕੜਾ ਗਾ ਹਿੰਦੁਸਤਾਨ ਦੇ ਵਿੱਚੋਂ ਹੀ ਜਿਹੜਾ ਨਿਕਲਿਆ ਹੋਇਆ। ਤੇ ਪਰ ਜੇ ਗੱਲ ਕਰੀਏ ਹੁਣ ਆਪਾਂ ਜਿਹੜੇ ਆਮ ਨਾਗਰਿਕ ਲੋਕਾਂ ਦੇ ਨੁਕਸਾਨ ਹੋ ਜੂ ਇਹ ਲੜਾਈਆਂ ਦੇ ਵਿੱਚ, ਜੰਗ ਕੋਈ ਨਹੀਂ ਚਾਹੁੰਦਾ ਵੀ ਲੱਗੇ, ਇੱਕ ਬਸ ਵਾਹਿਗੁਰੂ ਵਾਹਿਗੁਰੂ ਕਰੋ, ਕਿਉਂਕਿ ਜੰਗ ਦੇ ਵਿੱਚ ਚਾਰੇ ਪਾਸੋਂ ਨੁਕਸਾਨ ਆ, ਭਾਰਤ ਨੂੰ ਵੀ ਤੇ ਪਾਕਿਸਤਾਨ ਨੂੰ ਵੀ। ਕਈ ਚੈਨਲਾਂ ਤੋਂ ਫੇਕ ਨਿਊਜ਼ ਆ ਰਹੀਆਂ, ਇਹ ਆ ਜੀ ਉੱਥੇ ਇਹ ਹੋ ਗਿਆ ਜੀ, ਉਹ ਚੈਨਲਾਂ ਤੋਂ ਬਈ ਬਚੋ, ਕਿਉਂਕਿ ਜਿਹੜਾ ਕੋਈ ਸਰਕਾਰੀ ਚੈਨਲ ਜਿਵੇਂ ਆਜ ਤੱਕ, PTC news, ਇਹ ਖਬਰਾਂ ਜ਼ਰੂਰ ਦੇਖ ਲਿਆ ਕਰੋ। ਕਈ ਚੈਨਲ ਜਿਵੇਂ ਆਪਾਂ ਕਹਿ ਦਈਏ ਵੀ ਐਵੇਂ ਅਫਵਾਹ ਉਡਾਉ ਰਹੇ ਹੈਗੇ, ਕਈ ਚੈਨਲ ਫੇਕ ਨਿਊਜ਼ ਆ ਰਹੀ ਆ, ਇਹਦੇ ਵਿੱਚ ਆਪਾਂ ਨੂੰ ਨੁਕਸਾਨ ਆ ਭਾਰਤ ਨੂੰ ਵੀ। ਜੇ ਹੁਣ ਜਦੋਂ ਉਧਰੋਂ ਵਾਧਾ ਹੋ ਰਿਹਾ, ਤਾਂ ਹੁਣ ਜੇ ਗੱਲ ਕਰੀਏ ਪਾਕਿਸਤਾਨ ਦੀ, ਤਾਂ ਫਿਰ ਜੇ ਉਧਰੋਂ ਵਾਧਾ ਹੋਊਗਾ ਤਾਂ ਫਿਰ ਭਾਰਤ ਤਾਂ ਇਧਰੋਂ ਕਰੂ ਕਰੂਗਾ, ਕਿਉਂਕਿ ਪਹਿਲਗਾਮ ਦਾ ਇੱਕ ਜਿਹੜਾ ਬਦਲਾ ਲਿਆ, ਸਾਡੇ ਜਿਹੜੇ 26 ਪੰਜਾਬੀ ਮਾਰੇ ਗਏ ਆ ਬੇਕਸੂਰ, ਨਿਹੱਥੇ ਲੋਕਾਂ ਤੇ ਵਾਰ ਕਰਿਆ ਇਹ। ਵੈਸੇ ਤਾਂ ਇਹ ਕਾਇਰ ਦੇਸ਼ ਆ, ਨਿਕਲਿਆ ਤਾਂ ਹਿੰਦੁਸਤਾਨ ਚੋਂ ਹੀ ਆ, ਕਿਉਂਕਿ ਜਿਹੜੇ 1971 ਦੇ ਵਿੱਚ ਤੇ 1962 ਤੇ 1965 ਦੇ ਵਿੱਚ ਇਹ ਲੜਾਈਆਂ ਜੰਗਾਂ, ਕਈ ਜੰਗਾਂ ਲੱਗੀਆਂ, ਹਰ ਵਾਰ ਪਾਕਿਸਤਾਨ ਨੂੰ ਸਾਹਮਣਾ ਕਰਨਾ ਪਿਆ। ਪਰ ਹੁਣ ਇਹ ਹਰਕਤ ਪਾਕਿਸਤਾਨ ਦੀ ਇਹ ਆ, ਜਦੋਂ ਇਹਨਾਂ ਨੇ ਸੋਚਿਆ ਵੀ ਇੱਧਰ ਅਟੈਕ ਹੋ ਗਿਆ, ਅਸੀਂ ਵੀ ਇਸ ਚੀਜ਼ ਦਾ ਬਦਲਾ ਲਈਏ, ਤੇ ਇਹ ਆਮ ਲੋਕਾਂ ਤੇ ਸਿੱਟਣ ਲੱਗੇ। ਕਈ ਸ਼ਹਿਰਾਂ ਪਿੰਡਾਂ ਦੇ ਵਿੱਚ ਮਿਸਾਲਾਂ, ਜਿਵੇਂ ਕਿ ਹੁਣ ਖਬਰਾਂ ਆ ਰਹੀਆਂ, ਇੱਥੇ ਡਿੱਗੀ ਜੀ, ਇੱਥੇ ਇਹ ਹੋ ਗਿਆ ਜੀ, ਇੱਥੇ ਉਹ ਹੋ ਗਿਆ ਜੀ। ਤਾਂ ਇਹ ਕਈ ਸ਼ਹਿਰਾਂ ਪਿੰਡਾਂ ਦੇ ਵਿੱਚ ਕਈ ਜਗ੍ਹਾ ਤੇ ਨੁਕਸਾਨ ਵੀ ਹੋਇਆ, ਕਈ ਜਗ੍ਹਾ ਤੇ ਨੁਕਸਾਨ ਨਹੀਂ ਹੋਇਆ, ਬਚਤ ਰਹਿ ਗਈ ਲੋਕਾਂ ਦੀ। ਅਗਰ ਜੇ ਕਿਸੇ ਸ਼ਹਿਰ ਪਿੰਡ ਦੇ ਵਿੱਚ ਕਿਸੇ ਘਰ ਤੇ ਡਿੱਗ ਜਾਂਦੀਆਂ ਮਿਸਾਲਾਂ, ਤਾਂ ਕਈ ਬੇਕਸੂਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ। ਤੇ ਬਾਅਦ ਦੇ ਵਿੱਚ ਜੇ ਇੰਡੀਆ ਇੱਧਰੋਂ ਵਾਧਾ ਕਰਦਾ, ਫਿਰ ਆਪਦੇ ਵਾਰੀ ਪਾਕਿਸਤਾਨ ਚੀਕਾਂ ਮਾਰ ਰਿਹਾ। ਕਹਿਣ ਦਾ ਮਤਲਬ ਵੀ ਪਾਕਿਸਤਾਨ ਦੀ ਲੜਾਈ ਕਿਸ ਕਾਰਨ ਆ, ਇਹ ਸਾਰਿਆਂ ਨੂੰ ਪਤਾ, ਕਿਉਂਕਿ ਜਿਹੜਾ ਜੰਮੂ, ਜਿਹੜਾ ਆਪਾਂ ਕਹਿ ਦਈਏ ਗੱਲ ਕਰੀਏ ਕਸ਼ਮੀਰ ਦੀ, ਕਸ਼ਮੀਰ ਪਿੱਛੇ ਸ਼ੁਰੂ ਤੋਂ ਯੁੱਧ ਲੱਗਦਾ ਆਇਆ, ਕਈ ਜੰਗਾਂ ਲੱਗੀਆਂ ਕਸ਼ਮੀਰ ਦੇ ਪਿੱਛੇ। ਜੇ ਹੁਣ ਗੱਲ ਕਰੀਏ ਨਨਕਾਣਾ ਸਾਹਿਬ ਉਧਰਲੀ ਸਾਈਡ ਆ, ਉਧਰਲੇ ਲੋਕ ਇੱਧਰ ਆਉਣ ਨੂੰ ਤਰਸ ਰਹੇ ਆ, ਤਾਂ ਇੱਧਰਲੇ ਉਧਰ ਨੂੰ। ਤਾਂ ਗੱਲ ਹੁਣ ਇਹੀ ਆ ਵੀ ਦੋਨੇ ਪਾਸੋਂ ਦੋਨੇ ਦੇਸ਼ਾਂ ਨੂੰ ਨੁਕਸਾਨ ਆ। ਐਵੇਂ ਲੜਾਈ ਜੇ ਜੰਗ ਲੱਗਦੀ ਵੀ ਆ, ਇਹਦੇ ਵਿੱਚ ਸਾਡੇ ਜਿਹੜੇ ਆਮ ਲੋਕ ਆ ਇਹ ਮਰ ਜਾਣਗੇ, ਤੇ ਜਿਹੜੇ ਸਾਡੇ ਆਰਮੀ ਦੇ ਨੌਜਵਾਨ ਆ ਉਹਨਾਂ ਦਾ ਤਾਂ ਹੋਣਾ ਹੀ ਹੋਣਾ, ਦੋਨੇ ਪਾਸੋਂ ਨੁਕਸਾਨ, ਉਧਰਲੀ ਫੌਜ ਦਾ ਵੀ ਇੱਧਰਲੀ ਦਾ ਵੀ। ਵੈਸੇ ਪਾਕਿਸਤਾਨ ਹਿੰਦੁਸਤਾਨ ਦੇ ਸਾਹਮਣੇ ਛੋਟਾ ਦੇਸ਼ ਹੀ ਹੈ। ਜੇ ਗੱਲ ਕਰੀਏ ਇੱਧਰੋਂ ਪਾਣੀ ਜੋ ਜਾ ਰਿਹਾ ਸੀ, ਹੋਰ ਖਾਣਾ ਦਾਣਾ, ਜੇ ਇੱਧਰੋਂ ਪਾਣੀ ਬੰਦ ਕਰਤਾ ਤਾਂ ਵੈਸੇ ਵੀ ਮਰ ਹੀ ਜਾਣਗੇ, ਜਿਵੇਂ ਮੋਦੀ ਨੇ ਪਾਣੀ ਬੰਦ ਕਰਿਆ। ਤਾਂ ਹੋਰ ਵੀ ਕਈ ਗੱਲਾਂ ਦੇ ਖੁਲਾਸੇ ਆ ਵੀ ਇਹ ਇੱਕ ਕਾਇਰ ਦੇਸ਼ ਤਾਂ ਕਿਹਾ ਜਾਂਦਾ, ਨਿਕਲਿਆ ਤਾਂ ਦੇਸ਼ 'ਚ ਸਾਡੇ ਹਿੰਦੁਸਤਾਨ 'ਚ ਹੀ ਆ, ਪਰ ਕਾਇਰ ਦੇਸ਼ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਨਿਹੱਥੇ ਲੋਕਾਂ ਤੇ ਵਾਰ ਕਰਦੇ ਆ। ਜੇ ਹੁਣ ਗੱਲ ਕਰੀਏ, ਇੱਕ ਸਾਡੇ ਜੋ ਆਰਮੀ ਦੇ ਨੌਜਵਾਨਾਂ ਨੇ ਇੱਕ ਬਦਲਾ ਲਿਆ, ਜਿਹੜਾ ਪਹਿਲਗਾਮ ਦੇ ਵਿੱਚ 26 ਪੰਜਾਬੀ ਮਾਰੇ ਗਏ ਆ, ਤੇ ਉਲਟਾ ਇਹ ਕੀ ਕਰ ਰਹੇ ਆ, ਇਹ ਅਚਾਨਕ ਲੋਕਾਂ ਤੇ ਰਾਤ ਨੂੰ ਆਪਣੇ ਬੰਨੀਓਂ ਯਾਨੀ ਕਿ ਬਦਲਾ ਲੈਣ ਦੀ ਤਿਆਰੀ 'ਚ ਆ, ਪਰ ਇਹਨਾਂ ਦੀ ਉਹ ਮਿਸ਼ਨ ਦੇ ਵਿੱਚ ਇਹ ਕਾਮਯਾਬ ਨਹੀਂ ਰਹੇ। ਕਈ ਜਗ੍ਹਾ ਤੇ ਜਿਹੜੀਆਂ ਮਿਸਾਈਲਾਂ ਡਿੱਗਣ ਤੋਂ ਪਹਿਲਾਂ ਹੀ ਸਾਡੇ ਆਰਮੀ ਦੇ ਨੌਜਵਾਨਾਂ ਨੇ, ਦਿਲੋਂ ਸਲੂਟ ਆ ਸਾਡੇ ਆਰਮੀ ਦੇ ਨੌਜਵਾਨਾਂ ਨੂੰ, ਉੱਤੇ ਹੀ ਜਿਹੜੀਆਂ ਮਿਸਾਈਲਾਂ ਡਿੱਗਣ ਦੇ ਬਾਵਜੂਦ ਥੱਲੇ ਆਉਣ ਤੋਂ ਪਹਿਲਾਂ ਹੀ ਉੱਤੇ ਹੀ ਰਹਿ ਗਈਆਂ, ਮੰਨ ਕੇ ਚਲੋ ਵੀ ਉੱਤੇ ਹੀ ਉਹਨਾਂ ਦਾ ਸਾਹਮਣਾ ਕੀਤਾ ਸਾਡੇ ਆਰਮੀ ਦੇ ਨੌਜਵਾਨਾਂ ਨੇ। ਪਰ ਕਈ ਜਗ੍ਹਾ ਤੇ ਡਿੱਗੇ ਆ, ਟੁਕੜੇ ਡਿੱਗੇ ਆ, ਕਿਤੇ ਨੁਕਸਾਨ ਹੋਇਆ, ਕਈ ਜਗ੍ਹਾ ਤੇ ਨੁਕਸਾਨ ਹੋਣ ਤੋਂ ਬਚ ਗਏ ਆ। ਵੀ ਕਹਿਣ ਦਾ ਮਤਲਬ ਵੀ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਪਿੰਡਾਂ ਦੇ ਵਿੱਚ ਇਹ ਮਿਸਾਈਲਾਂ ਡਿੱਗਣ ਦੀ ਕੋਸ਼ਿਸ਼ ਕੀਤੀ ਹੈ, ਕਰਵਾਈ ਗਈ ਹੈ ਪਾਕਿਸਤਾਨ ਨੇ। ਕਹਿਣ ਦਾ ਮਤਲਬ ਵੀ ਬਦਲਾ ਲੈਣ ਦੀ ਤਿਆਰੀ 'ਚ ਹੈ। ਹੁਣ ਇਹ ਤਾਂ ਜਿਹੜੇ ਅੱਤਵਾਦੀਆਂ ਦੇ ਅੱਡੇ ਉਡਾਏ ਆ ਸਾਡੇ ਆਰਮੀ ਦੇ ਨੌਜਵਾਨਾਂ ਨੇ, ਤਾਂ ਪਰ ਇਹ ਆਮ ਕਿਸੇ ਨਾਗਰਿਕ ਤੇ ਸਾਡੇ ਭਾਰਤ ਦੇ ਆਰਮੀ ਦੇ ਨੌਜਵਾਨਾਂ ਨੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ, ਤਾਂ ਇਹ ਸਾਡੇ ਆਮ ਲੋਕਾਂ ਤੇ ਸਿੱਟ ਰਹੇ ਆ। ਜੇ ਸਾਡੇ ਇੱਧਰੋਂ ਭਾਰਤ ਬੰਨੀਓਂ ਜੇ ਇਹ ਪਹਿਲ ਕਰਦੇ ਆ ਤੇ ਜੇ ਇੱਧਰੋਂ ਹੋ ਗਿਆ ਕੰਮ, ਇਸ ਲੋਟ ਆਮ ਲੋਕਾਂ ਤੇ ਡਿੱਗਣ ਲੱਗ ਗਏ, ਤਾਂ ਪਾਕਿਸਤਾਨ ਤਾਂ 20 ਮਿੰਟਾਂ ਦਾ ਵੀ ਨਹੀਂ ਹੈਗਾ। ਜੇ ਆਰਮੀ ਨੂੰ ਖੁੱਲ੍ਹੀ ਛੂਟ ਦਿੱਤੀ ਵੀ 2 ਘੰਟੇ ਦੇ ਵਿੱਚ ਵਿੱਚ, ਤਾਂ ਜ਼ਿਆਦਾ ਮੈਂ ਕਹਿਤਾ ਵੈਸੇ, ਘੰਟੇ ਦੇ ਵਿੱਚ ਪਾਕਿਸਤਾਨ ਤਬਾਹ ਹੋ ਜਾਊ, ਕਿਉਂਕਿ ਐਡਾ ਇੰਨਾ ਪਾਵਰਫੁਲ ਦੇਸ਼ ਆ ਸਾਡਾ ਜੋ ਇੰਡੀਅਨ ਆਰਮੀ ਨੂੰ ਸਾਡੇ ਦਿਲੋਂ ਸਲੂਟ ਆ, ਕਿਉਂਕਿ ਬਈ ਪਹਿਲ ਸਾਡੇ ਬੰਨੀਓਂ ਕਰਦੇ ਨਹੀਂ ਤੇ ਬਾਅਦ ਦੇ ਵਿੱਚ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਜਿਹੜੇ ਆਮ ਲੋਕਾਂ ਨੂੰ ਮਾਰਿਆ ਗਿਆ ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਜੇ ਗੱਲ ਕਰੀਏ ਹੁਣ ਪਹਿਲਗਾਮ ਦੀ, ਜਿੱਥੇ ਕਿ ਬਈ ਧਰਮ ਪੁੱਛ ਕੇ ਮਾਰਿਆ ਗਿਆ ਲੋਕਾਂ ਨੂੰ, ਤੇ ਹੁਣ ਇੱਕ ਮੈਂ ਹਰ ਵੀਡੀਓ 'ਚ ਨਾਮ ਲੈਣਾ ਹੁੰਦਾ ਵੀ ਮੁੰਬਈ ਦੇ ਵਿੱਚ 250 ਪੰਜਾਬੀ ਬੇਕਸੂਰ ਬੱਚੇ, ਬਜ਼ੁਰਗ, ਮਾਤਾ ਭੈਣਾਂ ਨੂੰ ਭੁੰਨ ਦਿੱਤਾ ਗਿਆ ਸੀ, ਜਿਹੜਾ ਬਗਦਾਦੀ, ਜਿਹਨੂੰ ਕਿ ਹੁਣ ਮਾਰ ਦਿੱਤਾ ਗਿਆ। ਤਾਂ ਇਹ ਅੱਤਵਾਦੀ ਇੱਧਰ ਪਾਕਿਸਤਾਨ ਵਾਲੀਆਂ ਸਰਕਾਰਾਂ ਇਹਨਾਂ ਨੂੰ ਯਾਨੀ ਕਿ ਲੁਕੋ ਕੇ ਰੱਖਦੀਆਂ, ਪਾਲਦੀਆਂ, ਤੇ ਬਾਅਦ ਦੇ ਵਿੱਚ ਇੱਧਰ ਆ ਕੇ ਇਹ ਭਾਰਤ ਦੇ ਵਿੱਚ ਨਿਹੱਥੇ ਲੋਕਾਂ ਤੇ ਵਾਰ ਕਰਦੇ ਆ, ਨੁਕਸਾਨ ਕਰਦੇ ਆ, ਤੇ ਬਾਅਦ 'ਚ ਇਹਨਾਂ ਨੂੰ ਸਾਡੇ ਆਰਮੀ ਦੇ ਨੌਜਵਾਨ ਜਵਾਬ ਦਿੰਦੇ ਆ। ਯਾਨੀ ਕਿ ਕਹਿਣ ਦਾ ਮਤਲਬ ਇਹ ਧੋਖੇ ਨਾਲ ਵਾਰ ਕਰਦੇ ਆ, ਤਾਂ ਫਿਰ ਇਹਨਾਂ ਨੂੰ ਅੰਜਾਮ ਉਲਟਾ ਮਿਲਦਾ ਗਾ। ਜੇ ਤੁਸੀਂ ਇੱਕ ਮਾਰੋਗੇ, ਸਾਡਾ ਤਾਂ ਸਾਡੇ ਆਰਮੀ ਦੇ ਨੌਜਵਾਨ 100 ਮਾਰਨਗੇ। ਸਾਡੇ ਭਾਰਤ ਦੇ ਮੁਕਾਬਲੇ 'ਚ ਬਿਲਕੁਲ ਇਹ ਛੋਟਾ ਦੇਸ਼ ਆ। ਕਹਿਣ ਦਾ ਮਤਲਬ ਹਿੰਦੁਸਤਾਨ 'ਚੋਂ ਹੀ ਨਿਕਲਿਆ। ਮੈਂ ਹਰ ਵਾਰ ਕਹਿਣਾ ਗਾ ਵੀ ਲੜਾਈ ਜਿਹੜੀ ਜੰਗ ਤੋਂ ਤਾਂ ਸਾਰੇ ਇਹੀ ਕਹਿੰਦੇ ਆ ਵੀ ਨਹੀਂ ਲੱਗਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਸਾਡੇ ਆਮ ਲੋਕਾਂ ਦਾ ਨੁਕਸਾਨ, ਸਾਡੇ ਆਰਮੀ ਦਾ ਨੁਕਸਾਨ, ਉਧਰਲੀ ਦਾ ਵੀ, ਇੱਧਰਲੀ ਦਾ ਵੀ। ਪਹਿਲ ਤਾਂ ਅਸੀਂ ਇਹੀ ਕਵਾਂਗੇ, ਪਰ ਜਦੋਂ ਵਾਧਾ ਕਰ ਰਹੇ ਆ ਤਾਂ ਫਿਰ ਇੱਧਰੋਂ ਬਰਦਾਸ਼ਤ ਨਹੀਂ ਹੋਣਾ। ਸਾਡੇ ਆਰਮੀ ਦੇ ਨੌਜਵਾਨ ਹਰ ਵਕਤ ਬਾਰਡਰਾਂ ਤੇ ਤੈਨਾਤ ਆ ਤੇ ਸਾਡਾ ਬਈ ਦਿਲੋਂ ਸਲੂਟ ਆ ਸਾਡੀ ਆਰਮੀ ਨੂੰ, ਕਿਉਂਕਿ ਪਹਿਲ ਕਰਦੇ ਨਹੀਂ ਤੇ ਬਾਅਦ ਦੇ ਵਿੱਚ ਬਰਦਾਸ਼ਤ ਕਰਦੇ ਨਹੀਂ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।